ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਅੱਜ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਬਾਰਿਸ਼ ਕਾਰਨ ਕਈ ਇਲਾਕਿਆਂ ਦੇ ਵਿੱਚ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਕਈ ਇਲਾਕਿਆਂ ਦੇ ਵਿੱਚ ਹੁਮਸ ਭਰੀ ਗਰਮੀ ਨੇ ਜੀਣਾ ਮੁਸ਼ਕਿਲ ਕਰ ਦਿੱਤਾ ਹੈ। ਪੁਲਿਸ ਲਈ ਬਣੀ ਸਿਰਦਰਦੀ ਮਸ਼ਹੂਰ ਚਿੱਟਾ ਵੇਚਣ ਵਾਲੀ ਭਾਬੀ ਕੱਲ੍ਹ ਹੋਈ ਗ੍ਰਿਫਤਾਰ। ਕਾਂਗਰਸ ਦੀ ਧੜੇਬਾਜ਼ੀ ਦੇ ਵਿੱਚ ਮੁੜ ਜੰਗ ਸ਼ੁਰੂ ਹੋ ਚੁੱਕੀ ਹੈ। ਟਰੰਪ ਤੇ ਗੋਲੀ ਚਲਾਉਣ ਵਾਲੇ ਕੇਸ ਦੇ ਵਿੱਚ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਖੰਨੇ ਦੇ ਨਾਲ ਲੱਗਦੇ ਇੱਕ ਪਿੰਡ ਦੇ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ, ਮਾਪਿਆਂ ਵੱਲੋਂ ਟੀਚਰ ਤੇ ਲਗਾਏ ਗਏ ਇਲਜ਼ਾਮ। ਅੰਮ੍ਰਿਤਪਾਲ ਦੇ ਵੱਡੇ ਭਰਾ ਦੀ ਅਦਾਲਤ ਦੇ ਵਿੱਚ ਹੋਈ ਪੇਸ਼ੀ, ਪੁਲਿਸ ਨੂੰ ਮਿਲਿਆ 2 ਦਿਨ ਦਾ ਰਿਮਾਂਡ। ਵਿਜੀਲੈਂਸ ਬਿਊਰੋ ਵੱਲੋਂ ਨਾਭਾ ਦੇ ਨਗਰ ਕੌਂਸਲਰ, ਅਧਿਕਾਰੀਆਂ ਅਤੇ ਠੇਕੇਦਾਰਾਂ ਤੇ ਹੋਇਆ ਕੇਸ ਦਰਜ। ਅੰਮ੍ਰਿਤਪਾਲ ਨੇ ਸਰਕਾਰ ਨੂੰ ਪਟੀਸ਼ਨ ਕੀਤੀ ਦਾਇਰ ਅਤੇ NSA ਖਤਮ ਕਰਨ ਦੀ ਕੀਤੀ ਮੰਗ। ਪੰਜਾਬ ਦੇ ਜੇਲ੍ਹ ਵਿੱਚ ਡਿਊਟੀ ਕਰ ਰਹੇ ਡਿਊਟੀ ਵਾਰਡਨ ਦੇ ਮੂੰਹ ਦੇ ਵਿੱਚ ਕੀਤਾ ਨੁਕੀਲੀ ਚੀਜ਼ ਨਾਲ ਹਮਲਾ, ਜੇਲ੍ਹ ਵਾਰਡਨ ਹੋਇਆ ਜ਼ਖਮੀ। ਪੰਜਾਬ ਦੇ ਵਿੱਚ ਸ਼ਰਮਨਾਕ ਘਟਨਾ ਆਈ ਸਾਹਮਣੇ, ਸਰਕਾਰੀ ਅਧਿਆਪਕ ਨੇ ਸਰਕਾਰੀ ਅਧਿਆਪਿਕਾ ਨਾਲ ਕੀਤਾ ਜ਼ਬਰ ਜਨਾਹ। ਬੇਰਹਿਮ ਮਾਂ ਦਾ ਖੌਫਨਾਕ ਚਿਹਰਾ ਆਇਆ ਸਾਹਮਣੇ, 2.5 ਸਾਲ ਦੀ ਬੱਚੀ ਨੂੰ ਮਾਰ ਕੇ ਬਾਕਸ ਬੈੱਡ 'ਚ ਕੀਤਾ ਬੰਦ, ਅਦਾਲਤ ਨੇ ਸੁਣਾਈ ਸਜ਼ਾ। ਮੰਤਰੀ ਕੁਲਦੀਪ ਧਾਲੀਵਾਲ ਨੇ ਅਜਨਾਲਾ ਦੇ ਹਲਕੇ ਦੇ 30 ਸਕੂਲਾਂ ਨੂੰ 31 ਲੱਖ ਰੁਪਏ ਦੀ ਰਾਸ਼ੀ ਕੀਤੀ ਦਾਨ। ਚੋਰੀ ਦੇ 50 ਤੋਲੇ ਸਣੇ ਇੱਕ ਵਿਅਕਤੀ ਪੁਲਿਸ ਦੀ ਗਿਰਫਤ 'ਚ ਹੋਇਆ ਗ੍ਰਿਫਤਾਰ। ਚੱਲਦੇ ਕਾਰਗੋ ਜਹਾਜ਼ ਦੇ ਵਿੱਚ ਲੱਗੀ ਖੌਫਨਾਕ ਅੱਗ ਦੇ ਵਿੱਚ ਝੁਲਸ ਕੇ ਇੱਕ ਵਿਅਕਤੀ ਦੀ ਹੋਈ ਮੌਤ। ਗੁਜਰਾਤ ਵਿਖੇ ਇੱਕ ਸਕੂਲ ਦੀ ਕੰਧ ਡਿੱਗਣ ਦਾ ਮਾਮਲਾ ਆਇਆ ਸਾਹਮਣੇ, 6 ਬੱਚੇ ਹੋਏ ਗੰਭੀਰ ਜ਼ਖਮੀ। ਬਟਾਲਾ ਵਿਖੇ ਸਰਪੰਚ ਸਣੇ 3 ਲੋਕ ਨਹਿਰ ਦੇ ਵਿੱਚ ਡੁੱਬੇ। ਸਾਬਕਾ ਸੀਐਮ ਭੁਪਿੰਦਰ ਹੁੱਡਾ ਖਿਲਾਫ ਈਡੀ ਵੱਲੋਂ ਹੋਈ ਕਾਰਵਾਈ। ਡੇਰਾ ਪ੍ਰੇਮੀ ਕਤਲ ਕੇਸ 'ਚ ਸਾਬਕਾ ਆਈਜੀ ਤੋਂ ਕੀਤੀ ਗਈ ਪੁੱਛਗਿੱਛ, ਪੁੱਛੇ ਗਏ ਵੱਡੇ ਕਈ ਸਵਾਲ। ਜਿਮਨੀ ਚੋਣਾਂ ਦੀ ਹਾਰ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਨੇ ਲਈ ਆਪਣੇ ਸਿਰ। ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਨਗੇ ਗਵਰਨਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Nidar Punjabi Media। ਧੰਨਵਾਦ।